ਹਾਂਜੀ, ਕੀ ਨਾਮ ਆਪਣਾ ਜੀ?
ਬਚਿੱਤਰ ਸਿੰਘ ਜੀ।
ਬਚਿੱਤਰ ਸਿੰਘ ਜੀ, ਜਿਹੜੀ ਆ ਹੜਤਾਲ ਦਾ ਤੁਸੀਂ ਬਿਗਲ ਵਜਾ ਦਿੱਤਾ ਹੈ 3 ਦਿਨ ਦਾ, ਕੀ ਕਹਿਣਾ ਚਾਹੋਗੇ, ਕੀ ਮੰਗਾਂ ਨੇ?
ਦੇਖੋ ਜੀ, ਪਿਛਲੇ ਲੰਬੇ ਸਮੇਂ ਤੋਂ ਜਿਹੜੀ ਆਮ ਆਦਮੀ ਸਰਕਾਰ ਹੈ, ਜਦੋਂ ਵੀ ਸੱਤਾ ਵਿੱਚ ਆਈ, ਇਹਨਾਂ ਨੇ ਉਦੋਂ ਤੋਂ ਸਾਡੇ ਨਾਲ ਵਾਅਦੇ ਕੀਤੇ ਸੀ ਕਿ ਜਿਹੜੇ ਵੀ ਕੱਚੇ ਮੁਲਾਜ਼ਮ ਹੈ ਪਿਛਲੇ ਲੰਬੇ ਸਮੇਂ ਤੋਂ, ਉਹਨਾਂ ਨੂੰ ਰੈਗੂਲਰ ਕੀਤਾ ਜਾਊਗਾ ਅਤੇ ਠੇਕੇਦਾਰੀ ਸਿਸਟਮ ਬੰਦ ਕੀਤਾ ਜਾਊਗਾ, ਆਊਟਸੋਰਸਿੰਗ ਤੇ ਜਿਹੜੇ ਕੰਟਰੈਕਟ ਦੇ ਮੁਲਾਜ਼ਮ ਹੈ ਉਹਨਾਂ ਨੂੰ ਰੈਗੂਲਰ ਕੀਤਾ ਜਾਊਗਾ। ਪਰੰਤੂ ਪਿਛਲੇ ਲੰਬਾ ਸਮਾਂ ਹੋ ਗਿਆ, 3-4 ਸਾਲ ਦੇ ਕਰੀਬ ਸਰਕਾਰ ਦਾ ਸਮਾਂ ਹੋ ਗਿਆ, ਪਰੰਤੂ ਸਰਕਾਰ ਵੱਲੋਂ ਸਾਡੀ ਕੋਈ ਵੀ ਮੰਗ ਨਹੀਂ ਮੰਨੀ ਗਈ। ਹਰ ਸਮੇਂ ਸਾਨੂੰ ਮੀਟਿੰਗਾਂ ਦੇ ਦਿੱਤੀਆਂ ਜਾਂਦੀਆਂ, ਉੱਥੇ ਲਾਰੇ ਲਾ ਦਿੱਤੇ ਜਾਂਦੇ ਆ, ਪਰੰਤੂ ਜਿਹੜੀ ਸਾਡਾ ਕੋਈ ਵੀ ਹੱਲ ਨਹੀਂ ਕੱਢਿਆ ਜਾਂਦਾ ਜੀ।
ਕਿੰਨਾ ਕੁ ਪ੍ਰਭਾਵ ਪਏਗਾ ਸਰਕਾਰ ਉੱਤੇ 3 ਦਿਨ ਦੇ ਨਾਲ?
ਦੇਖੋ ਜੀ, ਸਾਡੀ ਸਰਕਾਰ ਨਾਲ ਪਹਿਲਾਂ ਵੀ ਗੱਲਬਾਤ ਹੋ ਚੁੱਕੀ ਹੈ। ਜਿਹੜੇ ਡਾਇਰੈਕਟਰ ਸਟੇਟ ਟਰਾਂਸਪੋਰਟ ਜਾਂ ਸੈਕਟਰੀ ਟਰਾਂਸਪੋਰਟ ਹੈ, ਉੱਚ ਅਧਿਕਾਰੀ ਹੈ ਜਿਹੜੇ ਵੀ ਆਪਣੇ ਮਹਿਕਮੇ ਦੇ, ਉਹਨਾਂ ਨਾਲ ਗੱਲਬਾਤ ਹੋ ਚੁੱਕੀ ਹੈ, ਲੇਕਿਨ ਉਹਨਾਂ ਵੱਲੋਂ ਕੋਈ ਵੀ ਸਾਨੂੰ ਹਾਂ ਪੱਕੀ ਜਿਹੜਾ ਹੁੰਗਾਰਾ ਨਹੀਂ ਦਿੱਤਾ ਗਿਆ। ਮੰਗਾਂ ਸਾਡੀਆਂ ਜਿਹੜੀਆਂ ਉਹ ਨਹੀਂ ਮੰਨੀਆਂ ਗਈਆਂ, ਜਿਹੜੀਆਂ ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰਨੀਆਂ ਜਾਂ ਠੇਕੇਦਾਰੀ ਸਿਸਟਮ ਨੂੰ ਖਤਮ ਕਰਨੀਆਂ ਜਾਂ ਠੇਕੇਦਾਰ ਨੂੰ ਬਾਹਰ ਕੱਢਣ ਦੀਆਂ। ਠੀਕ ਹੈ ਜੀ, ਜਿਸ ਦੇ ਵਜੋਂ ਸਾਨੂੰ ਅੱਜ ਜਿਹੜਾ ਹੈ ਹੜਤਾਲ ਦਾ ਬਿਗਲ ਵਜਾਉਣਾ ਪਿਆ ਹੈ। ਠੀਕ ਹੈ ਜੀ, ਇਹ 3 ਦਿਨ ਦੀ ਹੜਤਾਲ ਹੋਊਗੀ, 9, 10, 11 ਦੀ ਹੜਤਾਲ ਹੈ ਜੀ, ਜਿਹਦੇ ਵਿੱਚ 10 ਤਰੀਕ ਨੂੰ ਮੁੱਖ ਮੰਤਰੀ ਦੀ ਜਿਹੜੀ ਕੋਠੀ ਦਾ ਘਿਰਾਓ ਕੀਤਾ ਜਾਊਗਾ ਜੀ।
ਕਿੰਨੇ ਮੁਲਾਜ਼ਮ ਨੇ ਜਿਹੜੇ ਉਹ 3 ਦਿਨ ਦੀ ਹੜਤਾਲ ਤੇ ਜਾਣਗੇ?
ਦੇਖੋ ਜੀ, ਇਹ ਪੰਜਾਬ ਰੋਡਵੇਜ਼ ਪਨਬੱਸ ਅਤੇ ਪੀਆਰਟੀਸੀ ਦੇ ਮੁਲਾਜ਼ਮ ਨੇ, ਦੋ ਮਹਿਕਮਿਆਂ ਦੇ ਮੁਲਾਜ਼ਮ ਹੈ ਜੀ, ਟਰਾਂਸਪੋਰਟ ਡਿਪਾਰਟਮੈਂਟ ਦੇ ਮੁਲਾਜ਼ਮ ਹੈ ਤੇ ਘੱਟੋ ਘੱਟ 7500 ਦੇ ਕਰੀਬ ਮੁਲਾਜ਼ਮ ਹੈ ਜਿਹੜੇ ਮੁਕੰਮਲ ਹੜਤਾਲ ਤੇ ਜਾਣਗੇ ਜੀ 3 ਦਿਨ ਲਈ।
ਮੇਰਾ ਨਾਮ ਬਲਜਿੰਦਰ ਸਿੰਘ ਹੈ ਜੀ।
ਬਲਜਿੰਦਰ ਸਿੰਘ, ਕੀ ਅਹੁਦਾ ਹੈ ਆਪਣਾ?
ਮੇਰੇ ਕੋਲ ਪੰਜਾਬ ਰੋਡਵੇ ਪਨਬੱਸ ਪੀਆਰਟੀਸੀ ਕੰਟਰੈਕਟ ਵਰਕਰ ਯੂਨੀਅਨ ਦਾ ਸੀਨੀਅਰ ਮੀਤ ਪ੍ਰਧਾਨ ਆ ਪੰਜਾਬ ਦਾ। ਮੈਂ ਆਪ ਜੀ ਨੂੰ ਦੱਸਣਾ ਚਾਹੁੰਦਾ ਹਾਂ ਕਿ ਜਿਹੜਾ ਦੇਸ਼ ਵਿਆਪੀ ਹੜਤਾਲ ਆ 9 ਤਰੀਕ ਦੀ, 10 ਤੇ 11 ਦੀ ਜਿਹੜੀ ਉਹ ਯੂਨੀਅਨ ਵੱਲੋਂ ਫੈਸਲਾ ਲਿਆ ਗਿਆ। ਜਿਹੜੀ 9 ਤਰੀਕ ਦੀ ਆ, ਇਹ ਹਿੱਟ ਐਂਡ ਰਨ ਦੀ ਜਿਹੜਾ ਕਾਨੂੰਨ ਬਣਾਇਆ ਹੈਗਾ, ਡਰਾਈਵਰ ਜਮਾਤ ਤੇ ਜਿਹੜਾ ਭਾਰੂ ਕੀਤਾ ਜਾ ਰਿਹਾ, ਜਬਰੀ ਲਾਗੂ ਕੀਤਾ ਜਾ ਰਿਹਾ, ਉਹਨੂੰ ਰੋਕਣ ਵਾਸਤੇ ਆ, ਉਹਨੂੰ ਜਿਹੜਾ ਗਲਤ ਠਹਿਰਾਉਣ ਵਾਸਤੇ ਆ ਵੀ ਬਿਲਕੁਲ ਉਹ ਨਜਾਇਜ਼ ਧੱਕਾ ਜਿਹੜਾ ਡਰਾਈਵਰ ਜਮਾਤ ਦੇ ਨਾਲ। ਔਰ 10 ਤੇ 11 ਦੀ ਆ ਜਿਹੜੀ, ਇਹਦੇ 'ਚ ਜਿਹੜੀਆਂ ਸਾਡੀਆਂ ਮੰਗਾਂ ਮਹਿਕਮੇ ਲੈਵਲ ਤੇ, ਸਰਕਾਰ ਲੈਵਲ ਤੇ ਆ, ਜਿਵੇਂ ਇੰਨੇ ਸਮਿਆਂ ਤੋਂ ਕਰਮਚਾਰੀ ਪੱਕੇ ਨਹੀਂ ਕੀਤੇ ਗਏ, ਬਰਾਬਰ ਕੰਮ ਬਰਾਬਰ ਤਨਖਾਹ ਲਾਗੂ ਨਹੀਂ ਕੀਤਾ ਗਿਆ, ਜਿਹੜੀਆਂ ਮਹਿਕਮੇ ਦੇ ਵਿੱਚ 1000 ਨਵੀਂ ਬੱਸ ਨਹੀਂ ਪਾਈ ਗਈ ਰੇਸ਼ੋ ਮੁਤਾਬਕ, ਕਿਉਂਕਿ ਜਿਹੜੀ ਜਨਸੰਖਿਆ ਉਹਦੇ ਮੁਤਾਬਕ 1000 ਬੱਸ ਵੀ ਥੋੜ੍ਹੀ ਹੈ, ਪਰੰਤੂ ਮਹਿਕਮੇ ਦੇ ਵਿੱਚ ਬੱਸਾਂ ਦੀ ਬਹੁਤ ਜ਼ਿਆਦਾ ਘਾਟ ਹੋਣ ਦੇ ਬਾਵਜੂਦ ਸਰਕਾਰ ਆਪਣੇ ਪੱਧਰ ਤੇ ਬੱਸਾਂ ਨਹੀਂ ਪਾ ਰਹੀ। ਜੇਕਰ ਗੱਲ ਕਰਦੀ ਆ ਤਾਂ ਉਹ ਕਿਲੋਮੀਟਰ ਸਕੀਮ ਬੱਸਾਂ ਪਾਉਣ ਦੀ ਗੱਲ ਕਰਦੀ ਆ, ਉਹ ਫੇਰ ਉਹੀ ਠੇਕੇਦਾਰ ਵਿਚੋਲੀਏ। ਤੇ ਆ ਕੁਝ ਦਿਨ ਪਹਿਲਾਂ ਭਰਤੀ ਆਈ ਆ, ਭਰਤੀ ਦੇ ਵਿੱਚ ਜਿਹੜਾ ਹੁਣ ਮੌਜੂਦਾ ਕੰਮ ਕਰ ਰਿਹਾ ਆਊਟਸੋਰਸ ਦੇ ਕੰਮ ਏ, ਇਹਨਾਂ ਦਾ ਠੇਕੇਦਾਰ ਕੋਈ ਨਹੀਂਗਾ ਕੁਝ ਡਿਪੂਆਂ ਦਾ, ਔਰ ਉਹਨਾਂ ਡਿਪੂਆਂ ਦੇ ਵਿੱਚ ਭਰਤੀ ਕੀਤੀ ਜਾ ਰਹੀ ਹੈ। ਇਹ ਸਮਝ ਨਹੀਂ ਆਈ ਵੀ ਇੱਕ ਠੇਕੇਦਾਰ ਦਾ ਐਗਰੀਮੈਂਟ ਹੈ ਨਹੀਂ, ਤਨਖਾਹਾਂ ਦੇਣ ਨੂੰ ਤਾਂ ਆਰਜੀ ਹਾਇਰ ਕੀਤਾ ਗਿਆ ਠੇਕੇਦਾਰ, ਭਰਤੀ ਕਰਨ ਵਾਸਤੇ ਉਹ ਠੇਕੇਦਾਰ ਭਰਤੀ ਕਿਵੇਂ ਕਰ ਰਿਹਾ ਜਾਂ ਮਹਿਕਮਾ ਆਪਣੇ ਪੱਧਰ ਤੇ ਕਰਦਾ ਭਰਤੀ? ਔਰ ਸਰਕਾਰ ਨੇ ਆਉਣ ਤੋਂ ਪਹਿਲਾਂ, ਸੱਤਾ 'ਚ ਆਉਣ ਤੋਂ ਪਹਿਲਾਂ ਤੇ ਆਉਂਦਿਆਂ ਇਹ ਗੱਲ ਕਹੀ ਸੀ ਕਿ ਅਸੀਂ ਠੇਕੇਦਾਰੀ ਸਿਸਟਮ ਬੰਦ ਕਰਾਂਗੇ, ਕੋਈ ਵੀ ਠੇਕੇਦਾਰੀ ਤਹਿਤ ਭਰਤੀ ਨਹੀਂ ਹੋਊਗੀ, ਪਰੰਤੂ ਆਊਟਸੋਰਸ ਤੇ ਧੜਾਧੜ ਭਰਤੀ ਹੋ ਰਹੀ ਹੈ। ਬਿਲਕੁਲ ਇਹ ਨਾਕਾਮੀ ਹੈ।
ਭਗਵੰਤ ਮਾਨ ਸਰਕਾਰ ਵੱਲੋਂ ਜਿਹੜਾ ਹੈਗਾ ਅਸੈਂਬਲੀ 'ਚ ਵੀ ਕਿਹਾ ਗਿਆ ਸੀਗਾ ਵੀ ਅਸੀਂ ਠੇਕੇਦਾਰੀ ਬੰਦ ਕਰਾਂਗੇ, ਜਿਹੜੇ ਕੱਚੇ ਉਹਨਾਂ ਨੂੰ ਪੱਕੇ ਕਰਾਂਗੇ, ਤੇ ਫਿਰ ਵੀ ਜੇ ਇਦਾਂ ਦਾ ਹੋ ਰਿਹਾ ਤੇ?
ਗੱਲ ਕਰੀਏ ਤੁਹਾਡੇ ਜਵਾਬ ਦੀ ਵੀ ਠੇਕੇਦਾਰੀ ਵਿਚੋਲੀਏ ਕੱਢ ਦਿਆਂਗੇ, ਮਾਨ ਸਾਹਿਬ ਦੀ ਇਹ ਬਿਆਨ ਸੀ ਵੀ ਠੇਕੇਦਾਰੀ ਵਿਚੋਲੀਏ ਬਾਹਰ ਕੱਢ ਦਿਆਂਗੇ, ਪਰੰਤੂ ਠੇਕੇਦਾਰ ਵਿਚੋਲੀਏ ਤਾਂ ਹੋਰ ਲਿਆਂਦੇ ਗਏ। ਪਹਿਲਾਂ ਇੱਕ ਠੇਕੇਦਾਰ ਸੀ ਪਨਬੱਸ ਦੇ ਵਿੱਚ, ਮੁੜ ਕੇ ਦੋ ਹੋ ਗਏ, ਹੁਣ ਤੀਜਾ ਸਿਰ ਕੱਢੀ ਜਾਂਦਾ, ਦੋ ਤਿੰਨ ਪਹਿਲਾਂ ਭੱਜ ਗਏ ਆ ਘਪਲਾ ਕਰਕੇ, ਉਹ ਹਾਈ ਕੋਰਟ ਦੇ ਵਿੱਚ ਫਿਰਦੇ ਆ। ਵੀ ਇਹ ਠੇਕੇਦਾਰੀ ਸਿਸਟਮ ਨੂੰ ਬੰਦ ਕਿਉਂ ਨਹੀਂ ਕੀਤਾ ਜਾਂਦਾ? ਮਹਿਕਮਾ ਆਪਣੇ ਪੱਧਰ ਤੇ ਇਹਨਾਂ ਮੁਲਾਜ਼ਮਾਂ ਨੂੰ ਕਨਵਰਟ ਕਰਕੇ ਰੈਗੂਲਰ ਕਿਉਂ ਨਹੀਂ ਕਰਦਾ?
ਮੇਰਾ ਨਾਮ ਸ਼ਮਸ਼ੇਰ ਸਿੰਘ, ਸੂਬਾ ਜਨਰਲ ਸਕੱਤਰ, ਪੰਜਾਬ ਰੋਡਵੇਜ਼ ਪਨਬੱਸ ਪੀਆਰਟੀਸੀ ਕੰਟਰੈਕਟ ਵਰਕਰ ਯੂਨੀਅਨ ਪੰਜਾਬ 25/11। ਸੋ ਅਸੀਂ ਲੰਬੇ ਸਮੇਂ ਤੋਂ ਆਪਣੀਆਂ ਹੱਕੀ ਤੇ ਜਾਇਜ਼ ਮੰਗਾਂ ਲਈ ਸੰਘਰਸ਼ ਕਰਦੇ ਆ ਰਹੇ ਹਾਂ ਕਿ ਸਾਡੇ ਕੱਚੇ ਮੁਲਾਜ਼ਮਾਂ ਨੂੰ ਪੱਕਾ ਕੀਤਾ ਜਾਵੇ, ਠੇਕੇਦਾਰੀ ਪ੍ਰਥਾ ਖਤਮ ਕੀਤੀ ਜਾਵੇ ਔਰ ਵਿਭਾਗ 'ਚ ਨਵੀਆਂ ਬੱਸਾਂ ਪਾਈਆਂ ਜਾਣ। ਜਿਹਦੇ ਸੰਘਰਸ਼ ਦੇ ਦੌਰਾਨ ਪਿਛਲੇ ਸਮੇਂ 'ਚ 1 ਜੁਲਾਈ 2024 ਨੂੰ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਪੈਨਲ ਮੀਟਿੰਗ ਕੀਤੀ ਸੀ, ਜਿਹਦੇ 'ਚ ਏਜੀ ਪੰਜਾਬ, ਚੀਫ ਸੈਕਟਰੀ ਸਾਹਿਬ ਔਰ ਸੈਕਟਰੀ ਟਰਾਂਸਪੋਰਟ ਔਰ ਐਮਡੀ ਪਨਬੱਸ ਪੀਆਰਟੀਸੀ ਮੀਟਿੰਗ ਦੇ ਵਿੱਚ ਮੌਜੂਦ ਸੀਗੇ, ਜਿਹਦੇ 'ਚ ਉਹਨਾਂ ਨੇ ਇੱਕ ਕਮੇਟੀ ਗਠਿਤ ਕੀਤੀ ਸੀਗੀ, ਜਿਹਦੇ 'ਚ ਵਿਭਾਗ ਦੇ ਅਧਿਕਾਰੀ, ਟਰਾਂਸਪੋਰਟ ਮੰਤਰੀ ਸਾਹਿਬ ਤੇ ਜਥੇਬੰਦੀ ਦੇ ਨੁਮਾਇੰਦੇ, ਜਿਹਦੇ 'ਚ ਉਹਨਾਂ ਨੇ ਇੱਕ ਮਹੀਨੇ ਦੇ ਵਿੱਚ ਸਾਰੀਆਂ ਮੰਗਾਂ ਦਾ ਠੋਸ ਹੱਲ ਕਰਕੇ ਮੁਲਾਜ਼ਮਾਂ ਨੂੰ ਪੱਕੇ ਕਰਨ ਸਮੇਤ ਮੰਗਾਂ ਦਾ ਹੱਲ ਕਰਨ ਦੇ ਆਦੇਸ਼ ਦਿੱਤੇ ਸੀਗੇ। ਲਗਭਗ ਇੱਕ ਸਾਲ ਬੀਤ ਜਾਣ ਦੇ ਬਾਵਜੂਦ ਅਜੇ ਤੱਕ ਸਾਡੀਆਂ ਮੰਗਾਂ ਨੂੰ ਲਗਾਤਾਰ ਨਜ਼ਰਅੰਦਾਜ਼ ਕੀਤਾ ਜਾ ਰਿਹਾ ਹੈ, ਜਿਹਦੇ ਰੋਸ ਦੇ ਵਿੱਚ ਅਸੀਂ ਮੁੜ ਤੋਂ ਫੇਰ ਇੱਕ ਸਾਲ ਬਾਅਦ ਜਿਹੜੇ ਆਪਣੇ ਸੰਘਰਸ਼ਾਂ ਦਾ ਐਲਾਨ ਕੀਤਾ, ਜਿਵੇਂ ਕਿ ਅਸੀਂ ਕੱਲ 7 ਤਰੀਕ ਨੂੰ ਪੂਰੇ ਪੰਜਾਬ ਦੇ ਡਿਪੂਆਂ ਦੇ ਗੇਟ ਰੈਲੀਆਂ ਕਰਕੇ, ਗੇਟ ਮੀਟਿੰਗਾਂ ਕਰਕੇ ਤੇ ਸੰਘਰਸ਼ ਦੀ ਤਿਆਰੀ ਕਰ ਰਹੇ ਹਾਂ ਔਰ ਨਾਲ ਹੀ 7, 8, 9, 10, 11 ਤਰੀਕ ਦੀ ਜਿਹੜੀ ਮੁਕੰਮਲ 3 ਦਿਨ ਦੀ ਹੜਤਾਲ ਕਰਕੇ ਔਰ 10 ਤਰੀਕ ਨੂੰ ਚੰਡੀਗੜ੍ਹ ਮੁੱਖ ਮੰਤਰੀ ਰਿਹਾਇਸ਼ ਤੇ ਜਿਹੜਾ ਮੁਕੰਮਲ ਧਰਨਾ ਦੇਣ ਜਾ ਰਹੇ ਹਾਂ। ਸੋ ਅਸੀਂ ਮੰਗ ਕਰਦੇ ਹਾਂ ਸਰਕਾਰ ਕੋ, ਮਾਨਯੋਗ ਮੁੱਖ ਮੰਤਰੀ ਸਾਹਿਬ ਕੋ, ਕਿ ਤੁਸੀਂ ਜਦੋਂ ਚੋਣਾਂ 'ਚ ਸੱਤਾ 'ਚ ਆਉਣ ਸਮੇਂ ਵਾਅਦੇ ਕੀਤੇ ਸੀ ਕਿ ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰਾਂਗੇ, ਠੇਕੇਦਾਰ ਵਿਚੋਲੀਆਂ ਨੂੰ ਖਤਮ ਕਰਾਂਗੇ ਕਿਉਂਕਿ ਇਹ ਮੁਲਾਜ਼ਮਾਂ ਦੀ ਲੁੱਟ ਕਰਦੇ ਆ, ਪਰ ਉਹਨਾਂ ਮੰਗਾਂ ਨੂੰ ਸਾਡੀਆਂ ਨੂੰ ਲਗਾਤਾਰ ਨਜ਼ਰਅੰਦਾਜ਼ ਕੀਤਾ ਜਾ ਰਿਹਾ ਔਰ ਵਿਭਾਗ ਦੇ ਵਿੱਚ ਮੁਲਾਜ਼ਮਾਂ ਦਾ ਸ਼ੋਸ਼ਣ ਕੀਤਾ ਜਾ ਰਿਹਾ। ਸੋ ਅਸੀਂ ਮੰਗ ਕਰਦੇ ਹਾਂ ਕਿ ਸਾਡੀਆਂ ਜਿਹੜੀਆਂ ਮੰਗਾਂ ਦਾ ਜਿਵੇਂ ਕਮੇਟੀ ਬਣਾਈ ਸੀ, ਉਹਦੇ ਮੁਤਾਬਕ ਸਾਡੀਆਂ ਸਾਰੀਆਂ ਮੰਗਾਂ, ਜਿਵੇਂ ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰਨਾ, ਠੇਕੇਦਾਰੀ ਪ੍ਰਥਾ ਨੂੰ ਖਤਮ ਕਰਨਾ, ਵਿਭਾਗ 'ਚ ਆਬਾਦੀ ਮੁਤਾਬਕ 10,000 ਬੱਸਾਂ ਦੀ ਗਿਣਤੀ ਪੂਰਾ ਕਰਨਾ ਔਰ ਜਿਹੜੇ ਸਰਵਿਸ ਰੂਲ ਲਾਗੂ ਕਰਨੇ, ਜਿਹੜੇ ਮੁਲਾਜ਼ਮਾਂ ਨੂੰ ਕੰਡੀਸ਼ਨਾਂ ਲਾ ਕੇ ਕੱਢਿਆ ਜਾ ਰਿਹਾ ਉਹਨਾਂ ਨੂੰ ਬਹਾਲ ਕਰਨਾ ਔਰ ਨਾਲ ਹੀ ਜਿਹੜਾ ਟਰਾਂਸਪੋਰਟ ਮਾਫੀਆ ਚੱਲ ਰਿਹਾ ਉਹਨੂੰ ਬੰਦ ਕਰਨਾ ਔਰ ਜਿਹੜੇ ਫ੍ਰੀ ਸਫ਼ਰ ਸਹੂਲਤਾਂ ਦੇ ਪੈਸੇ ਨੇ ਉਹ ਸਰਕਾਰ ਵੱਲੋਂ ਵਿਭਾਗਾਂ ਨੂੰ ਜਾਰੀ ਕਰਕੇ ਤੇ ਵਿਭਾਗਾਂ ਦੇ ਵਿੱਚ ਸਰਕਾਰੀ ਨਵੀਆਂ ਬੱਸਾਂ ਵਿਭਾਗ ਦੀਆਂ ਪਾਈਆਂ ਜਾਣ, ਕਿਲੋਮੀਟਰ ਬੱਸਾਂ ਨੂੰ ਬੰਦ ਕੀਤਾ ਜਾਵੇ, ਜਿਹਦੇ ਸਾਡਾ ਰੋਸ ਆ। ਸੋ ਇਹਨਾਂ ਮੰਗਾਂ ਦਾ ਸਾਡਾ ਹੱਲ ਕੀਤਾ ਜਾਵੇ। ਜੇਕਰ ਸਾਡੀਆਂ ਮੰਗਾਂ ਨੂੰ ਫਿਰ ਵੀ ਨਜ਼ਰਅੰਦਾਜ਼ ਕੀਤਾ ਗਿਆ ਹੜਤਾਲ ਤੋਂ ਬਾਅਦ, ਤੇ ਅਸੀਂ ਤੁਰੰਤ ਜਿਹੜਾ ਉਹ ਵੱਡੇ ਐਕਸ਼ਨ ਲੈਣ ਨੂੰ ਮਜਬੂਰ ਹੋਵਾਂਗੇ, ਜਿਹਦੇ 'ਚ ਸਾਨੂੰ ਹਿਮਾਚਲ, ਹਰਿਆਣਾ ਟਰਾਂਸਪੋਰਟ ਵੱਲੋਂ ਤੇ ਪੂਰੇ ਪੰਜਾਬ ਦੇ ਠੇਕਾ ਮੁਲਾਜ਼ਮ ਸੰਘਰਸ਼ ਮੋਰਚਾ ਜਾਂ ਜਿਹੜੀਆਂ ਕਿਸਾਨ ਭਰਾਤਰੀ ਜਥੇਬੰਦੀਆਂ ਵੱਲੋਂ, ਉਹਨਾਂ ਵੱਲੋਂ ਪੂਰਾ ਸਹਿਯੋਗ ਹੈ। ਅਸੀਂ ਉਹਨਾਂ ਦੇ ਸਾਥ ਦੇ ਨਾਲ ਵੱਡੇ ਸੰਘਰਸ਼ ਕਰਨ ਲਈ ਮਜਬੂਰ ਹੋਵਾਂਗੇ, ਜਿਹਦੀ ਜ਼ਿੰਮੇਵਾਰੀ ਪੰਜਾਬ ਸਰਕਾਰ ਦੀ ਹੋਊ।
ਇਸ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰਨਾ ਜੀ। ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ। ਹੁਣ ਤੁਸੀਂ FastNewsPunjab ਦੀ ਐਪ ਪਲੇ ਸਟੋਰ ਤੋਂ ਇੰਸਟਾਲ ਕਰਕੇ ਨਵੀਆਂ ਅਤੇ ਤਾਜ਼ਾ ਖਬਰਾਂ ਪੜ੍ਹ ਅਤੇ ਦੇਖ ਸਕਦੇ ਹੋ। ਧੰਨਵਾਦ।